ਬਿਰਧ ਆਸ਼ਰਮ ਤੋਂ ਮੰਤਰੀ ਬਣਨ ਤੱਕ ਦਾ ਸਫਰ। ਰਚਨਾ ਡਾਕਟਰ ਸੰਦੀਪ ਘੰਡ। ਸਕੂਲ ਦੇ ਸਾਲਾਨਾ ਸਮਾਗਮ ਦੀਆਂ ਰੌਣਕਾਂ ਤੇ ਤਾੜੀਆਂ ਦੀ ਆਵਾਜ਼ ਨਾਲ ਸਮਾਜ ਭਲਾਈ ਤੇ ਸਿੱਖਿਆ ਮੰਤਰੀ ਮਾਤਾ ਤੇਜ ਕੌਰ ਦਾਖਲ ਹੋਈ ਤਾਂ ਬਹੁਤ ਹੀ ਆਦਰ ਅਤੇ ਮਾਣ ਸਨਮਾਨ ਨਾਲ ਉਹਨਾਂ ਨੂੰ ਸਟੇਜ ਤੇ ਲਿਆਂਦਾ ਗਿਆ। ਸਟੇਜ ਤੇ ਮੁੱਖ ਮਹਿਮਾਨ ਵਜੋਂ ਹਾਜ਼ਰ ਤੇਜ ਕੌਰ ਨੂੰ ਉਹ ਪੁਰਾਣੇ ਦਿਨ ਯਾਦ ਆ ਰਹੇ ਸਨ ਜਦੋਂ ਉਹ ਆਪਣੇ ਦੋਨਾਂ ਪੁੱਤਰਾਂ ਨਾਲ ਉਹਨਾਂ ਦੇ ਨਾਲ ਸਮਾਗਮ ਵਿੱਚ ਆਇਆ ਕਰਦੀ ਸੀ। ਅੱਜ ਵੀ ਉਹੀ ਸਾਲਾਨਾ ਸਮਾਗਮ ਸੀ। ਉਸ ਦੇ ਦੋਨੋਂ ਪੁੱਤਰ ਵੀ ਬੇਸ਼ੱਕ ਸਮਾਗਮ ਵਿੱਚ ਹਾਜ਼ਰ ਸਨ, ਪਰ ਬੈਠੇ ਬੜੇ ਸ਼ਾਂਤ ਅਤੇ ਸਿਰ ਨੀਵਾਂ ਕਰਕੇ। ਸਟੇਜ ਸਕੱਤਰ ਮਾਤਾ ਜੀ ਦੇ ਕੰਮਾਂ ਦੀ ਵਡਿਆਈ ਕਰਦਾ ਹੋਇਆ ਬੱਚਿਆਂ ਦੀ ਪ੍ਰਾਪਤੀ ਦਾ ਵੀ ਜ਼ਿਕਰ ਕਰ ਰਿਹਾ ਸੀ। ਮਾਤਾ ਤੇਜ ਕੌਰ ਦੇ ਦਿਮਾਗ ਵਿੱਚ ਉਸ ਦੇ ਅੱਗੇ ਉਸ ਦੀ ਜ਼ਿੰਦਗੀ ਦੀ ਕਹਾਣੀ ਰੀਟੇਕ ਵਾਂਗ ਦੁਬਾਰਾ ਚੱਲਣ ਲੱਗੀ। ਉਸ ਨੂੰ ਅੱਜ ਵੀ ਉਹ ਦਿਨ ਯਾਦ ਸਨ ਜਦੋਂ ਦੋਨੋਂ ਪੁੱਤਰਾਂ ਦਾ ਪਿਓ ਅਚਾਨਕ ਉਹਨਾਂ ਨੂੰ ਇਸ ਦੁਨੀਆ ਤੇ ਇਕੱਲਿਆਂ ਨੂੰ ਛੱਡ ਗਿਆ। ਉਸ ਸਮੇਂ ਵੱਡੇ ਬੇਟੇ ਜਸਵੀਰ ਦੀ ਉਮਰ ਮਸਾਂ ਪੰਜ ਸਾਲ ਤੇ ਛੋਟੇ ਬੇਟੇ ਪਰਮ ਦੀ ਉਮਰ ਤਿੰਨ ਸਾਲ ਸੀ। ਉਹ ਸਾਰਾ ਸਾਰਾ ਦਿਨ ਸੋਚਦੀ ਕਿ ਬੱਚਿਆਂ ਨੂੰ ਪੜ੍ਹਾਉਣ ਦਾ ਉਹਨਾਂ ਦੇ ਪਿਤਾ ਦਾ ਸੁਪਨਾ ਕਿਵੇਂ ਪੂਰਾ ਕਰੇ। ਉਹ ਸੋਚਦੀ ਕਿ ਜ਼ਿੰਦਗੀ ਜਿਉਣ ਲਈ ਸਭ ਕੁਝ ਕਰਨਾ ਪਵੇਗਾ। ਬੱਚਿਆਂ ਨੂੰ ਅਸੀਂ ਆਪਣੀ ਇੱਛਾ ਅਨੁਸਾਰ ਜਨਮ ਦਿੱਤਾ, ਨਾ ਕਿ ਉਹਨਾਂ ਦੀ ਇੱਛਾ ਅਨੁਸਾਰ। ਆਪਣੇ ਬਾਰੇ ਸੋਚਣ ਦੀ ਬਜਾਏ ਉਹ ਬੱਚਿਆਂ ਬਾਰੇ ਹੀ ਸੋਚਦੀ। ਉਸ ਦੀ ਸੋਚ ਸੀ ਕਿ ਜਦੋਂ ਕਿਸੇ ਕੰਮ ਨੂੰ ਤੁਸੀਂ ਜ਼ਿੰਦਗੀ ਦਾ ਹਿੱਸਾ ਬਣਾ ਲੈਂਦੇ ਹੋ ਤਾਂ ਤੁਹਾਡੀ ਇਹ ਆਦਤ ਬਣ ਜਾਂਦੀ ਹੈ, ਫਿਰ ਤੁਸੀਂ ਇਸ ਨੂੰ ਬਦਲ ਨਹੀਂ ਸਕਦੇ ਤੇ ਕਈ ਵਾਰ ਸਾਡੀਆਂ ਇਹ ਆਦਤਾਂ ਸਾਨੂੰ ਜ਼ਿੰਦਗੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਹਿੱਤ ਸਹਾਈ ਹੁੰਦੀਆਂ ਹਨ। ਇਸ ਲਈ ਸਾਨੂੰ ਚਾਹੀਦਾ ਹੈ ਕਿ ਸਾਨੂੰ ਅਜਿਹੇ ਹਾਲਾਤ ਬਣਾਉਣੇ ਚਾਹੀਦੇ ਨੇ ਕਿ ਸਾਡਾ ਕੰਮ ਕਰਨਾ ਹੀ ਸਾਡੀ ਆਦਤ ਬਣ ਜਾਵੇ। ਆਖਰ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗੀ। ਆਪਣੀ ਰੋਟੀ ਦੀ ਭੁੱਖ ਉਹ ਲੋਕਾਂ ਦੇ ਘਰਾਂ ਤੋਂ ਪੂਰੀ ਕਰਨ ਲੱਗੀ। ਬੱਚਿਆਂ ਨੂੰ ਉਹ ਚੰਗਾ ਖਾਣਾ ਘਰੇ ਬਣਾ ਕੇ ਖਵਾਉਂਦੀ, ਉਹਨਾਂ ਨੂੰ ਪੜ੍ਹਨ ਲਈ ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਉਹਨਾਂ ਨੂੰ ਪੂਰਾ ਕਰਦੀ। ਜਿਵੇਂ ਜਿਵੇਂ ਬੱਚੇ ਵੱਡੀਆਂ ਕਲਾਸਾਂ ਵਿੱਚ ਚਲੇ ਗਏ ਤਾਂ ਉਹ ਹੋਰ ਮਦਦ ਕਰਦੀ ਅਤੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਰੁਕਾਵਟ ਨਾ ਪਵੇ। ਉਸ ਨੂੰ ਕਿਸੇ ਨੇ ਦੱਸਿਆ ਕਿ ਬੱਚਿਆਂ ਦੀ ਫੀਸ ਵੀ ਮੁਆਫ ਹੋ ਸਕਦੀ ਹੈ ਤੇ ਸਕਾਲਰਸ਼ਿਪ ਵੀ ਮਿਲ ਸਕਦਾ ਹੈ। ਪਰ ਜਦੋਂ ਉਸਨੇ ਸਕੂਲ ਦੇ ਅਧਿਆਪਕ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਵਜ਼ੀਫਾ ਕੇਵਲ ਅਨੁਸੂਚਿਤ ਅਤੇ ਪਛੜੀਆਂ ਸ਼੍ਰੇਣੀਆਂ ਦੇ ਬੱਚਿਆਂ ਨੂੰ ਮਿਲਦਾ ਹੈ। ਇੱਥੇ ਵੀ ਆਮ ਜਾਤੀ ਦਾ ਹੋਣਾ ਉਸ ਅੱਗੇ ਕੰਧ ਬਣ ਗਿਆ। ਬੱਚਿਆਂ ਨੇ ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਕਿ ਸਾਡੇ ਦੋਸਤਾਂ ਵਿੱਚ ਸਾਡੀ ਬੇਇੱਜ਼ਤੀ ਹੋਵੇਗੀ ਤੇ ਸਾਨੂੰ ਕਹਿਣਗੇ ਕਿ ਇਹ ਵਜ਼ੀਫੇ ਨਾਲ ਪੜ੍ਹ ਰਹੇ ਹਨ। ਪਰ ਉਸਨੇ ਬੱਚਿਆਂ ਨੂੰ ਪੜ੍ਹਾਉਣ ਦਾ ਸੰਕਲਪ ਲਿਆ ਸੀ। ਉਹ ਸਾਰੀ ਸਾਰੀ ਰਾਤ ਬੈਠ ਕੇ ਲੋਕਾਂ ਦੇ ਕੱਪੜੇ ਸਿਉਣ ਲੱਗੀ। ਬੱਚਿਆਂ ਦੀ ਪੜ੍ਹਾਈ ਵਿੱਚ ਵਿਘਨ ਨਾ ਪਵੇ। ਉਸ ਦੇ ਘਰ ਦੇ ਨਜ਼ਦੀਕ ਹੀ ਲੋਅਰ ਬਣਾਉਣ ਵਾਲੀ ਫੈਕਟਰੀ ਸੀ। ਉਹ ਉੱਥੋਂ ਲੋਅਰ ਲੈ ਆਉਂਦੀ। ਸਾਰੀ ਸਾਰੀ ਰਾਤ ਕੰਮ ਕਰਕੇ ਬੱਚਿਆਂ ਦੀ ਹਰ ਮੰਗ ਪੂਰੀ ਕਰਨ ਲੱਗੀ। ਜਸਵੀਰ ਅਤੇ ਪਰਮ ਦੋਨਾਂ ਨੇ ਐਮ ਏ ਕਰਨ ਤੋਂ ਬਾਅਦ ਬੀਐਡ ਕਰ ਲਈ ਤੇ ਜਲਦੀ ਹੀ ਸਰਕਾਰੀ ਅਧਿਆਪਕ ਭਰਤੀ ਹੋ ਗਏ। ਉਸ ਦਿਨ ਤੇਜ ਕੌਰ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੇ ਮਾੜੇ ਦਿਨ ਖਤਮ ਹੋ ਗਏ ਹੋਣ। ਜਲਦੀ ਹੀ ਉਸਨੇ ਦੋਨੋਂ ਬੱਚਿਆਂ ਦਾ ਵਿਆਹ ਕਰ ਦਿੱਤਾ। ਪਹਿਲਾਂ ਪਹਿਲਾਂ ਤਾਂ ਉਹ ਮਾਂ ਦਾ ਧਿਆਨ ਵੀ ਰੱਖਦੇ, ਪਰ ਵਿਆਹ ਤੋਂ ਬਾਅਦ ਹੁਣ ਦੋਨੋਂ ਮੁੰਡੇ ਆਪਣੀਆਂ ਘਰਵਾਲੀਆਂ ਵੱਲ ਹੀ ਧਿਆਨ ਦਿੰਦੇ। ਕਈ ਵਾਰ ਤਾਂ ਮਾਂ ਦੇ ਬਿਮਾਰ ਹੋਣ ਤੇ ਦਵਾਈ ਵੀ ਨਾ ਲੈ ਕੇ ਦਿੰਦੇ। ਮਾਂ ਨੂੰ ਇਹਨਾਂ ਗੱਲਾਂ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ। ਵਿਆਹ ਤੋਂ ਕੁਝ ਦਿਨ ਬਾਅਦ ਹੀ ਦੋਨੋਂ ਪੁੱਤਰ ਅਤੇ ਨੂੰਹਾਂ ਮਾਂ ਨੂੰ ਪਿੰਡ ਛੱਡ ਕੇ ਸ਼ਹਿਰ ਜਾ ਕੇ ਰਹਿਣ ਲੱਗੇ। ਕਦੇ ਕਦਾਈ ਛੁੱਟੀ ਵਾਲੇ ਦਿਨ ਗੇੜਾ ਮਾਰ ਜਾਂਦੇ। ਮਾਂ ਸਾਰਾ ਦਿਨ ਮੰਜੇ ਤੇ ਪਈ ਸੋਚਦੀ ਰਹਿੰਦੀ। ਕੰਮ ਦੀ ਆਦੀ ਹੋਣ ਕਾਰਨ ਉਹ ਬੇਹੱਦ ਸਿਹਤਮੰਦ ਸੀ। ਪੋਤੇ ਦੇ ਜਨਮ ਦਿਨ ਤੇ ਦਾਦੀ ਨੇ ਬਹੁਤ ਖੁਸ਼ੀ ਮਨਾਈ। ਬੱਚਿਆਂ ਦੀ ਦੇਖਭਾਲ ਲਈ ਉਹ ਮਾਂ ਨੂੰ ਆਪਣੇ ਨਾਲ ਸ਼ਹਿਰ ਲੈ ਗਏ। ਪਿੰਡ ਵਾਲਾ ਇੱਕ ਛੋਟਾ ਜਿਹਾ ਮਕਾਨ ਸੀ, ਉਹ ਵੀ ਵੇਚ ਦਿੱਤਾ। ਆਪਣੀ ਆਜ਼ਾਦੀ ਲਈ ਉਹਨਾਂ ਬੱਚਿਆਂ ਨੂੰ ਹੋਸਟਲ ਵਿੱਚ ਛੱਡ ਦਿੱਤਾ। ਹੁਣ ਮਾਂ ਉਹਨਾਂ ਨੂੰ ਇੱਕ ਵਾਧੂ ਆਈਟਮ ਲੱਗਣ ਲੱਗੀ। ਉਹਨਾਂ ਮਾਂ ਨੂੰ ਕਿਹਾ ਕਿ ਸਾਨੂੰ ਬਾਹਰ ਕੈਂਪਾਂ ਤੇ ਜਾਣਾ ਪੈਂਦਾ, ਇਸ ਲਈ ਉਹ ਮਾਂ ਨੂੰ ਬਿਰਧ ਆਸ਼ਰਮ ਛੱਡ ਆਏ। ਮਾਂ ਨੂੰ ਵੀ ਹੁਣ ਉੱਥੇ ਰਹਿਣਾ ਬੋਝ ਲੱਗ ਰਿਹਾ ਸੀ। ਕੰਮ ਕਰਨ ਦੀ ਆਦਤ ਉਸ ਨੂੰ ਉੱਥੇ ਟਿਕਣ ਨਹੀਂ ਸੀ ਦੇ ਰਹੀ, ਇਸ ਲਈ ਉਹ ਬਿਰਧ ਆਸ਼ਰਮ ਵਿੱਚ ਆ ਕੇ ਖੁਸ਼ ਸੀ। ਪਹਿਲੇ ਕੁਝ ਮਹੀਨੇ ਉਹ ਬਿਰਧ ਆਸ਼ਰਮ ਨੂੰ ਕੁਝ ਪੈਸੇ ਦਿੰਦੇ ਰਹੇ, ਪਰ ਫਿਰ ਉਹ ਵੀ ਦੇਣੇ ਛੱਡ ਦਿੱਤੇ। ਪਰ ਇੰਨੇ ਸਮੇਂ ਵਿੱਚ ਮਾਂ ਨੇ ਬਿਰਧ ਆਸ਼ਰਮ ਵਿੱਚ ਆਪਣੀ ਚੰਗੀ ਪਹਿਚਾਣ ਬਣਾ ਲਈ। ਉਸ ਦੇ ਕੰਮ ਕਰਨ ਦੀ ਆਦਤ ਕਾਰਨ ਉਸ ਨੂੰ ਬਿਰਧ ਆਸ਼ਰਮ ਵਿੱਚ ਇੱਜ਼ਤ ਮਿਲਣ ਲੱਗੀ। ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਬਜ਼ੁਰਗਾਂ ਤੇ ਆਉਣ ਵਾਲੇ ਸਮਾਜ ਸੇਵੀਆਂ ਅਤੇ ਬਿਰਧ ਆਸ਼ਰਮ ਦੇ ਮੈਂਬਰਾਂ ਨੂੰ ਇੰਜ ਲੱਗਣ ਲੱਗਾ ਕਿ ਜਿਵੇਂ ਸਾਰਾ ਬਿਰਧ ਆਸ਼ਰਮ ਮਾਤਾ ਤੇਜ ਕੌਰ ਹੀ ਸਾਂਭ ਰਹੀ ਹੋਵੇ। ਬਿਰਧ ਆਸ਼ਰਮ ਵਿੱਚ ਆਉਣ ਵਾਲਾ ਹਰ ਅਫਸਰ ਅਤੇ ਰਾਜਨੀਤਿਕ ਨੇਤਾ ਤੇਜ ਕੌਰ ਨੂੰ ਬਹੁਤ ਇੱਜ਼ਤ ਦਿੰਦੇ। ਬਿਰਧ ਆਸ਼ਰਮ ਵਿੱਚ ਸਾਰੇ ਬਜ਼ੁਰਗਾਂ ਦੀ ਦੇਖਭਾਲ ਕਰਨ ਕਾਰਨ ਬਿਰਧ ਆਸ਼ਰਮ ਵਿੱਚ ਲੋੜਵੰਦਾਂ ਦੀ ਗਿਣਤੀ ਵਧ ਗਈ। ਸਮਾਜ ਸੇਵੀ ਸੰਸਥਾਵਾਂ ਵੀ ਮਾਂ ਨੂੰ ਸਾਰਾ ਦਿਨ ਕੰਮ ਕਰਦੇ ਦੇਖ ਕੇ ਬਹੁਤ ਉਤਸ਼ਾਹਤ ਹੁੰਦੀਆਂ, ਉਸ ਦੀ ਸਮਾਜ ਵਿੱਚ ਗੱਲ ਕਰਦੀਆਂ। ਤੇਜ ਕੌਰ ਸੱਠ ਸਾਲ ਦੀ ਉਮਰ ਵਿੱਚ ਵੀ ਸਾਰੇ ਬਜ਼ੁਰਗਾਂ ਦੀ ਦੇਖਭਾਲ ਚੰਗੀ ਤਰ੍ਹਾਂ ਕਰਦੀ। ਅਚਾਨਕ ਜ਼ਿੰਦਗੀ ਨੇ ਇੱਕਦਮ ਕਰਵਟ ਲਈ। ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜੋ ਤੇਜ ਕੌਰ ਦੇ ਕੰਮ ਅਤੇ ਉਸ ਦੀਆਂ ਗੱਲਾਂ ਤੋਂ ਪ੍ਰਭਾਵਿਤ ਸਨ ਨੇ ਮਾਤਾ ਤੇਜ ਕੌਰ ਨੂੰ ਵਿਧਾਨ ਸਭਾ ਚੋਣਾਂ ਵਿੱਚ ਵਿਧਾਇਕ ਵਜੋਂ ਖੜ੍ਹੇ ਹੋਣ ਲਈ ਮਨਾ ਲਿਆ। ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਮਾਤਾ ਤੇਜ ਕੌਰ ਜਿੱਤ ਗਈ ਤੇ ਉਸ ਨੂੰ ਸਿੱਖਿਆ ਤੇ ਸਮਾਜ ਭਲਾਈ ਮੰਤਰੀ ਵੀ ਬਣਾ ਦਿੱਤਾ ਗਿਆ। ਮਾਂ ਦੇ ਦੋਨੋਂ ਪੁੱਤਰਾਂ ਅਤੇ ਨੂੰਹਾਂ ਨੂੰ ਵੀ ਪਤਾ ਲੱਗਿਆ ਤਾਂ ਉਹ ਮਾਤਾ ਨੂੰ ਲੈਣ ਲਈ ਆਏ, ਪਰ ਮਾਂ ਨੇ ਕਿਹਾ ਕਿ ਮੈਂ ਬਿਰਧ ਆਸ਼ਰਮ ਨੂੰ ਹੀ ਆਪਣਾ ਪਰਿਵਾਰ ਮੰਨਿਆ ਹੈ। ਉਹਨਾਂ ਨੂੰ ਦੱਸਿਆ ਕਿ ਮੇਰੀ ਕੋਈ ਔਲਾਦ ਨਹੀਂ, ਨਾ ਹੀ ਮੇਰਾ ਕੋਈ ਘਰ ਹੈ ਜਿੱਥੇ ਜਾ ਸਕਾਂ। ਅਚਾਨਕ ਇੱਕ ਦਿਨ ਮਾਤਾ ਤੇਜ ਕੌਰ ਨੂੰ ਮੰਤਰੀ ਵਜੋਂ ਉਸ ਸਕੂਲ ਦੇ ਸਾਲਾਨਾ ਸਮਾਗਮ ਲਈ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ, ਜਿੱਥੇ ਮਾਤਾ ਦੇ ਪੁੱਤਰ ਅਤੇ ਨੂੰਹਾਂ ਅਧਿਆਪਕ ਸਨ। ਉਹ ਅੱਜ ਆਪਣੇ ਆਪ ਨੂੰ ਸ਼ਰਮਸਾਰ ਮਹਿਸੂਸ ਕਰ ਰਹੇ ਸਨ। ਜਿਵੇਂ ਹੀ ਸਟੇਜ ਤੇ ਮਾਤਾ ਤੇਜ ਕੌਰ ਨੂੰ ਕੁਝ ਸ਼ਬਦ ਕਹਿਣ ਲਈ ਬੁਲਾਇਆ ਗਿਆ, ਤਾਂ ਮਾਂ ਦੀ ਡੂੰਘੀ ਸੋਚ ਟੁੱਟ ਗਈ। ਮਾਤਾ ਤੇਜ ਕੌਰ ਨੇ ਰੁਮਾਲ ਨਾਲ ਅੱਖਾਂ ਸਾਫ਼ ਕਰਦਿਆਂ ਬੱਚਿਆਂ ਨੂੰ ਸੰਬੋਧਨ ਹੁੰਦਿਆਂ ਕਿਹਾ, ਤੁਹਾਡੇ ਵਿੱਚ ਕੰਮ ਕਰਨ ਦੀ ਸ਼ਕਤੀ ਅਤੇ ਦ੍ਰਿੜ ਇਰਾਦੇ ਨਾਲ ਤੁਸੀਂ ਚੁਣੌਤੀ ਭਰਪੂਰ ਕੰਮ ਵੀ ਆਸਾਨੀ ਨਾਲ ਕਰ ਸਕਦੇ ਹੋ। ਉਹਨਾਂ ਬੱਚਿਆਂ ਨੂੰ ਕੰਮ ਨੂੰ ਆਪਣੀ ਆਦਤ ਬਣਾਉਣ ਦਾ ਸੁਨੇਹਾ ਦਿੰਦਿਆਂ ਕਿਹਾ ਕਿ ਇਸ ਨਾਲ ਤੁਸੀਂ ਜ਼ਿੰਦਗੀ ਦੀ ਹਰ ਜੰਗ ਜਿੱਤ ਸਕਦੇ ਹੋ। ਧੰਨਵਾਦ।